ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਰਾਹੀਂ ਸਾਨੂੰ ਬਹੁਤ ਚੰਗੀ ਸਿੱਖਿਆ, ਬਹੁਤ ਚੰਗਾ ਗਿਆਨ ਮਿਲੇਗਾ ਜੋ ਸਾਡੇ ਅਤੇ ਸਾਡੇ ਬੱਚਿਆਂ ਦੇ ਕੰਮ ਆਵੇਗਾ। ਇਸ ਕਰਕੇ ਆਪ ਵੀ ਇਸ ਵੀਡੀਓ ਨੂੰ ਪੂਰਾ ਸੁਣਨਾ ਅਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਜੋ ਇਹ ਚੰਗਾ ਮੈਸੇਜ ਸਭ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ। ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਬਹੁਤ ਸੋਹਣੀ ਸਿੱਖਿਆ ਦਿੱਤੀ ਆ। ਕਹਾਣੀ ਦੇ ਵਿੱਚ ਕਹਿੰਦੇ ਇੱਕ ਔਰਤ, ਘਰ ਦੀ ਇੱਕ ਨੂੰਹ ਆਪਣੀ ਰਸੋਈ ਦੇ ਵਿੱਚ ਕੰਮਕਾਰ ਕਰ ਰਹੀ ਆ, ਤਾਂ ਉਸ ਦਾ ਪਤੀ ਆਉਂਦਾ ਏ, ਕਹਿਣ ਲੱਗਾ ਕਿ ਭਾਗਵਾਨੇ, ਅੱਜ ਤਾਂ ਰਸੋਈ ਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆ ਰਹੀ ਆ, ਲੱਗਦਾ ਹੈ ਤੂੰ ਅੱਜ ਕੁਝ ਖਾਸ ਬਣਾਇਆ ਹੈ। ਇਹ ਕਹਿ ਕੇ ਉਸ ਔਰਤ ਦਾ ਪਤੀ ਬਰਤਨਾਂ ਦੇ ਉੱਤੋਂ ਢੱਕਣ ਚੁੱਕ ਚੁੱਕ ਕੇ ਦੇਖਣ ਲੱਗਾ ਕਿ ਕੀ ਬਣਿਆ ਏ। ਇੱਕ ਦੇ ਵਿੱਚ ਬਦਾਮਾਂ ਵਾਲੀ ਖੀਰ ਪਈ ਸੀ, ਇੱਕ ਦੇ ਵਿੱਚ ਹਲਵਾ, ਇੱਕ ਦੇ ਵਿੱਚ ਪਨੀਰ ਦੀ ਸਬਜ਼ੀ ਅਤੇ ਇੱਕ ਦੇ ਵਿੱਚ ਛੋਲਿਆਂ ਦੀ ਸਬਜ਼ੀ ਅਤੇ ਪੂੜੀਆਂ ਉਹ ਔਰਤ ਕੱਢ ਰਹੀ ਸੀ। ਤਾਂ ਪਤੀ ਕਹਿਣ ਲੱਗਾ ਵੀ ਭਾਗਵਾਨੇ, ਅੱਜ ਤਾਂ ਲੱਗਦਾ ਕੋਈ ਖਾਸ ਦਿਨ ਆ ਜੋ ਤੂੰ ਇੰਨੇ ਸਾਰੇ ਪਕਵਾਨ ਬਣਾਏ ਆ। ਉਹ ਔਰਤ ਬੜੇ ਮਾਣ ਦੇ ਨਾਲ ਕਹਿਣ ਲੱਗੀ, ਹਾਂਜੀ, ਤੁਸੀਂ ਸਹੀ ਪਹਿਚਾਨਿਆ, ਅੱਜ ਬੜਾ ਖਾਸ ਦਿਨ ਆ। ਤੁਸੀਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਭੁੱਲ ਗਏ, ਪਰ ਮੈਂ ਇਸ ਦਿਨ ਨੂੰ ਕਦੇ ਨਹੀਂ ਭੁੱਲਦੀ। ਅੱਜ ਮੱਸਿਆ ਦਾ ਦਿਨ ਆ ਅਤੇ ਆਖਰੀ sraadh ਆ, ਜਿਸ ਦਿਨ ਆਪਾਂ ਆਪਣੇ ਵੱਡ ਵਡੇਰਿਆਂ ਦੇ ਨਾਮ ਦੀ ਰੋਟੀ ਕੱਢਦੇ ਆ। ਆਪਣੇ ਦਾਦਾ ਦਾਦੀ ਜੀ, ਆਪਣੇ ਬਾਪੂ ਜੀ ਜੋ ਅਕਾਲ ਚਲਾਣਾ ਕਰ ਗਏ ਨੇ, ਆਪਾਂ ਹਰ ਵਾਰ sraadh ਤੇ ਉਹਨਾਂ ਦੇ ਨਾਮ ਦੀ ਰੋਟੀ ਕੱਢਦੇ ਆ। ਤਾਂ ਅੱਜ ਆਖਰੀ sraadh ਆ, ਮੱਸਿਆ ਵਾਲਾ ਦਿਨ ਆ, ਤਾਂ ਮੈਂ ਸਭ ਕੁਝ ਆਪਣੇ ਵੱਡ ਵਡੇਰਿਆਂ ਦੇ ਪਸੰਦ ਦਾ ਬਣਾਇਆ ਏ। ਇਹ ਪਨੀਰ ਦੀ ਸਬਜ਼ੀ ਆਪਣੇ ਬਾਪੂ ਜੀ ਨੂੰ ਕਿੰਨੀ ਪਸੰਦ ਸੀ ਅਤੇ ਖੀਰ ਆਪਣੇ ਦਾਦਾ ਜੀ ਨੂੰ, ਹਲਵਾ ਦਾਦੀ ਜੀ ਨੂੰ ਕਿੰਨਾ ਪਸੰਦ ਸੀ। ਇਹ ਸਾਰੀਆਂ ਚੀਜ਼ਾਂ ਵੱਡ ਵਡੇਰਿਆਂ ਦੇ ਪਸੰਦ ਦੀਆਂ ਬਣੀਆਂ ਨੇ। ਤਾਂ ਕਹਿੰਦੇ ਉਸ ਔਰਤ ਦਾ ਪਤੀ ਆਪਣੀ ਪਤਨੀ ਦੀ ਤਾਰੀਫ ਕਰਦਾ ਹੋਇਆ ਕਹਿਣ ਲੱਗਾ ਕਿ ਭਾਗਵਾਨੇ, ਇਸ ਗੱਲ ਨੂੰ ਤਾਂ ਮੰਨਣਾ ਪਵੇਗਾ, ਤੇਰੇ ਮਨ ਦੇ ਵਿੱਚ ਵੱਡ ਵਡੇਰਿਆਂ ਦੇ ਪ੍ਰਤੀ ਬੜਾ ਸਤਿਕਾਰ ਆ। ਤੂੰ ਹਰ ਵਾਰ ਇਸ ਦਿਨ ਨੂੰ ਵੰਨ ਸਵੰਨੇ ਪਕਵਾਨ ਬਣਾ ਕੇ ਗਰੀਬਾਂ ਨੂੰ ਜਾਂ ਫਿਰ ਪੰਡਤਾਂ ਨੂੰ ਛਕਾਉਂਦੀ ਆ, ਪਰ ਇਹ ਦੱਸ, ਇਹ ਸਭ ਕੁਝ ਕਰਕੇ ਤੈਨੂੰ ਕੀ ਮਿਲਦਾ ਏ? ਤਾਂ ਕਹਿੰਦੇ ਉਹ ਪਤਨੀ ਫਿਰ ਬੜੇ ਮਾਣ ਦੇ ਨਾਲ ਕਹਿਣ ਲੱਗੀ ਕਿ ਦੇਖੋ, ਇਹ ਸਭ ਕੁਝ ਆਪਾਂ ਆਪਣੇ ਘਰ ਦੀ ਸੁੱਖ ਸ਼ਾਂਤੀ ਬਰਕਤ ਦੇ ਲਈ ਕਰਦੇ ਹਾਂ, ਕਿਉਂਕਿ ਜੇਕਰ ਸਾਡੇ ਵੱਡ ਵਡੇਰੇ ਸਾਡੇ ਤੋਂ ਖੁਸ਼ ਨੇ, ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਹੈ, ਤਾਂ ਫਿਰ ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਰਹਿੰਦਾ ਹੈ। ਪਰ ਜੇਕਰ ਇੱਕ ਵਾਰ ਪਿੱਤਰ ਦੋਸ਼ ਲੱਗ ਜਾਵੇ, ਭਾਵ ਕਿ ਸਾਡੇ ਅਕਾਲ ਚਲਾਣਾ ਕੀਤੇ ਹੋਏ ਬਜ਼ੁਰਗ ਸਾਡੇ ਤੇ ਨਾਰਾਜ਼ ਹੋ ਜਾਣ, ਤਾਂ ਫਿਰ ਘਰ ਦੇ ਵਿੱਚ ਸਭ ਕੁਝ ਗੜਬੜ ਹੋ ਜਾਂਦਾ ਹੈ, ਕੁਝ ਵੀ ਠੀਕ ਨਹੀਂ ਰਹਿੰਦਾ। ਇਸ ਕਰਕੇ ਮੈਂ ਯਾਦ ਦੇ ਨਾਲ ਇਸ ਦਿਨ ਉਹਨਾਂ ਦੇ ਨਾਮ ਦੀ ਰੋਟੀ ਕੱਢਦੀ ਹਾਂ ਤਾਂ ਜੋ ਉਹ ਸਾਡੇ ਤੇ ਖੁਸ਼ ਰਹਿਣ, ਉਹਨਾਂ ਦੇ ਨਾਮ ਦਾ ਦਾਨ ਪੁੰਨ ਵੀ ਕਰਦੀ ਹਾਂ। ਇਹ ਸਭ ਕੁਝ ਕਹਿ ਕੇ ਉਹ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਜਾਓ, ਹੁਣ ਤੁਸੀਂ ਇੱਕ ਕੰਮ ਕਰੋ, ਸਭ ਕੁਝ ਤਿਆਰ ਹੋ ਚੁੱਕਿਆ ਹੈ, ਤੁਸੀਂ ਮੰਦਰ ਜਾਓ, ਪੰਡਤ ਜੀ ਨੂੰ ਬੁਲਾ ਲਿਆਓ, ਜਾਂ ਫਿਰ ਬਾਹਰ ਦੇਖੋ ਜੇਕਰ ਕੋਈ ਲੋੜਵੰਦ, ਕੋਈ ਗਰੀਬ ਬਜ਼ੁਰਗ ਹੈ ਤਾਂ ਉਹਨਾਂ ਨੂੰ ਆਪਣੇ ਘਰ ਬੁਲਾ ਲਿਆਓ, ਆਪਾਂ ਉਹਨਾਂ ਨੂੰ ਸਤਿਕਾਰ ਸਹਿਤ ਇਹ ਸਾਰਾ ਭੋਜਨ ਪ੍ਰਸ਼ਾਦਾ ਛਕਾਵਾਂਗੇ ਅਤੇ ਨਾਲ ਕੁਝ ਦਾਨ ਪੁੰਨ ਵੀ ਕਰ ਦੇਵਾਂਗੇ। ਕਹਿੰਦੇ ਉਸ ਔਰਤ ਦਾ ਪਤੀ ਕਹਿਣ ਲੱਗਾ, ਠੀਕ ਹੈ ਭਾਗਵਾਨੇ, ਮੈਂ ਹੁਣੇ ਹੀ ਬਾਹਰ ਜਾਂਦਾ ਹਾਂ, ਦੇਖਦਾ ਹਾਂ ਜੇ ਪੰਡਤ ਜੀ ਮਿਲੇ ਤਾਂ ਉਹਨਾਂ ਨੂੰ ਘਰ ਲੈ ਆਵਾਂਗਾ, ਨਹੀਂ ਤਾਂ ਕਿਸੇ ਲੋੜਵੰਦ ਨੂੰ ਘਰ ਬੁਲਾ ਕੇ ਆਪਾਂ ਸਤਿਕਾਰ ਸਹਿਤ ਭੋਜਨ ਪ੍ਰਸ਼ਾਦਾ ਛਕਾਵਾਂਗੇ, ਨਾਲੇ ਕੁਝ ਦਾਨ ਪੁੰਨ ਕਰ ਦੇਵਾਂਗੇ। ਇਹ ਕਹਿ ਕੇ ਉਹ ਲੜਕਾ ਘਰੋਂ ਬਾਹਰ ਜਾਣ ਹੀ ਲੱਗਾ ਸੀ, ਓਨੀ ਦੇਰ ਤੱਕ ਉਹਦੀ ਮਾਤਾ ਜੀ ਰਸੋਈ ਦੇ ਵਿੱਚ ਆਈ। ਆ ਕੇ ਆਪਣੀ ਨੂੰਹ ਨੂੰ ਕਹਿਣ ਲੱਗੀ, ਧੀਏ, ਅੱਜ ਰੋਟੀ ਬਣਨ ਦੇ ਵਿੱਚ ਬਹੁਤ ਦੇਰੀ ਹੋ ਗਈ ਆ, ਮੈਨੂੰ ਬਹੁਤ ਭੁੱਖ ਲੱਗੀ ਆ, ਜੇਕਰ ਰੋਟੀ ਤਿਆਰ ਹੋ ਗਈ ਆ ਤਾਂ ਮੈਨੂੰ ਖਾਣ ਨੂੰ ਦੇ ਦੇ। ਕਹਿੰਦੇ ਇੱਧਰ ਨੂੰਹ ਜੋ ਸਵੇਰ ਦੀ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ, ਉਹ ਖਿਝੀ ਹੋਈ ਗੁੱਸੇ ਦੇ ਵਿੱਚ ਬੋਲੀ, ਕਹਿਣ ਲੱਗੀ, ਮਾਤਾ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਅੱਜ ਆਖਰੀ ਸਰਾਧ ਆ ਅਤੇ ਮੈਂ ਆਪਣੇ ਵੱਡ ਵਡੇਰਿਆਂ ਦੇ ਨਾਮ ਦੀ ਰੋਟੀ ਬਣਾ ਰਹੀ ਹਾਂ। ਸਵੇਰ ਤੋਂ ਲੈ ਕੇ ਹੁਣ ਤੱਕ ਮੈਂ ਇਹ ਵੰਨ ਸਵੰਨੇ ਪਕਵਾਨ ਬਣਾ ਬਣਾ ਕੇ ਥੱਕ ਗਈ ਹਾਂ। ਤੁਹਾਨੂੰ ਇਹ ਨਹੀਂ ਦਿਸਿਆ, ਤੁਹਾਨੂੰ ਰੋਟੀ ਦੇ ਵਿੱਚ ਦੇਰੀ ਦਿਸ ਗਈ ਆ। ਕੀ ਤੁਸੀਂ ਕੁਝ ਦੇਰ ਤੱਕ ਇੰਤਜ਼ਾਰ ਨਹੀਂ ਕਰ ਸਕਦੇ? ਸਭ ਕੁਝ ਬਣ ਗਿਆ ਹੈ, ਹੁਣੇ ਹੀ ਤੁਹਾਡਾ ਬੇਟਾ ਕਿਸੇ ਪੰਡਤ ਨੂੰ ਜਾਂ ਲੋੜਵੰਦ ਨੂੰ ਬੁਲਾ ਕੇ ਭੋਜਨ ਪ੍ਰਸ਼ਾਦਾ ਛਕਾ ਦੇਵੇਗਾ। ਉਸ ਤੋਂ ਬਾਅਦ ਆਪਾਂ ਸਭ ਨੇ ਰੋਟੀ ਖਾ ਹੀ ਲੈਣੀ ਆ, ਕੁਝ ਦੇਰ ਬੈਠ ਕੇ ਇੰਤਜ਼ਾਰ ਕਰੋ। ਇਹ ਗੱਲ ਸੁਣ ਕੇ ਉਹ ਮਾਂ ਦਾ ਪੁੱਤ ਆਪਣੀ ਪਤਨੀ ਨੂੰ ਕਹਿਣ ਲੱਗਾ, ਦੇਖੀ ਭਾਗਵਾਨੇ, ਕਿਤੇ ਇਹ ਸਾਰੀਆਂ ਚੀਜ਼ਾਂ ਮਾਤਾ ਜੀ ਨੂੰ ਨਾ ਖਵਾ ਦੇਵੀਂ, ਇਹਨਾਂ ਨੂੰ ਇਹ ਚੀਜ਼ਾਂ ਕਿੱਥੋਂ ਪਚਣੀਆਂ ਨੇ, ਇਹ ਤਾਂ ਦੇਸੀ ਘਿਓ ਦੇ ਵਿੱਚ ਬਣੀਆਂ ਨੇ, ਮਾਤਾ ਜੀ ਨੇ ਤਾਂ ਸਵਾਦ ਸਵਾਦ ਦੇ ਵਿੱਚ ਖਾ ਲੈਣਾ ਏ, ਫਿਰ ਡਾਕਟਰਾਂ ਦੇ ਚੱਕਰ ਲਾਉਣੇ ਪੈਣੇ ਆ। ਇੱਕ ਤਾਂ ਸਮੇਂ ਦੀ ਬਰਬਾਦੀ ਅਤੇ ਦੂਸਰਾ ਪੈਸੇ ਦੀ ਬਰਬਾਦੀ ਹੋਵੇਗੀ, ਇਸ ਕਰਕੇ ਤੂੰ ਇਹਨਾਂ ਨੂੰ ਇਹ ਚੀਜ਼ਾਂ ਖਾਣ ਨੂੰ ਦੇਣ ਤੋਂ ਰਹਿਣ ਹੀ ਦਵੀਂ। ਤਾਂ ਉਹ ਪਤਨੀ ਕਹਿਣ ਲੱਗੀ, ਤੁਸੀਂ ਸਹੀ ਕਹਿ ਰਹੇ ਹੋ। ਇੱਧਰ ਕਹਿੰਦੇ ਉਹ ਮਾਂ ਆਪਣੀਆਂ ਅੱਖਾਂ ਦੇ ਹੰਝੂ ਰੋਕ ਕੇ ਇੱਕ ਲਾਚਾਰ ਮਜਬੂਰ ਇਨਸਾਨ ਦੀ ਤਰ੍ਹਾਂ ਆਪਣੇ ਨੂੰਹ ਪੁੱਤ ਨੂੰ ਕਹਿਣ ਲੱਗੀ ਕਿ ਮੈਨੂੰ ਭੁੱਖ ਹੁਣ ਲੱਗੀ ਆ, ਕਿਰਪਾ ਕਰਕੇ ਮੈਨੂੰ ਕੁਝ ਖਾਣ ਨੂੰ ਦੇ ਦਿਓ, ਮੇਰੇ ਅੰਦਰ ਬਹੁਤ ਖੋਹ ਪੈ ਰਹੀ ਆ। ਤਾਂ ਉਸ ਦੀ ਨੂੰਹ ਕਹਿਣ ਲੱਗੀ ਕਿ ਮੈਂ ਹੁਣ ਆਪਣਾ ਕੰਮ ਵਿੱਚ ਵਿਚਾਲੇ ਛੱਡ ਕੇ ਤੈਨੂੰ ਰੋਟੀ ਕਿੱਥੋਂ ਲਾ ਦੇਵਾਂ? ਜੇ ਬਹੁਤੀ ਭੁੱਖ ਲੱਗੀ ਆ ਤਾਂ ਡੱਬੇ ਦੇ ਵਿੱਚ ਦੇਖ ਲਓ, ਕੋਈ ਰਾਤ ਦੀ ਰੋਟੀ ਬਚੀ ਪਈ ਹੋਵੇਗੀ, ਉਹ ਖਾ ਲਓ। ਕਹਿੰਦੇ ਉਹਨਾਂ ਦੀ ਮਾਤਾ ਜੀ ਰੋਟੀਆਂ ਵਾਲੇ ਡੱਬੇ ਵੱਲ ਗਏ, ਖੋਲ੍ਹ ਕੇ ਦੇਖਿਆ ਤਾਂ ਵਿੱਚ ਰਾਤ ਦੀ ਇੱਕ ਰੋਟੀ ਬਚੀ ਹੋਈ ਸੀ। ਮਾਂ ਨੇ ਉਹ ਰੋਟੀ ਕੱਢੀ, ਉੱਤੇ ਅਚਾਰ ਦਾ ਇੱਕ ਟੁਕੜਾ ਰੱਖਿਆ ਅਤੇ ਬਾਹਰ ਲਿਜਾ ਕੇ ਖਾਣ ਲੱਗੀ। ਇਧਰੋਂ ਉਹ ਲੜਕਾ ਪੰਡਤ ਜੀ ਨੂੰ ਬੁਲਾਉਣ ਦੇ ਲਈ ਘਰੋਂ ਬਾਹਰ ਜਾਣ ਲੱਗਾ। ਇੰਨੀ ਦੇਰ ਦੇ ਵਿੱਚ ਹੀ ਉਹਨਾਂ ਦਾ ਪੁੱਤਰ ਖੇਡਦਾ ਹੋਇਆ ਅੰਦਰ ਆਇਆ ਅਤੇ ਆਪਣੀ ਦਾਦੀ ਨੂੰ ਇਸ ਤਰੀਕੇ ਦੇ ਨਾਲ ਰੋਟੀ ਖਾਂਦਾ ਹੋਇਆ ਦੇਖ ਕੇ ਕਹਿਣ ਲੱਗਾ, ਦਾਦੀ ਜੀ, ਅੱਜ ਤਾਂ ਆਪਣੇ ਘਰ ਦੇ ਵਿੱਚ ਖੀਰ ਪੂੜੀਆਂ ਬਣੀਆਂ ਏ ਅਤੇ ਤੁਸੀਂ ਇਹ ਸੁੱਕੀ ਰੋਟੀ ਖਾ ਰਹੇ ਹੋ। ਤਾਂ ਕਹਿੰਦੇ ਉਹ ਬਜ਼ੁਰਗ ਔਰਤ ਨੇ ਜੋ ਅੱਗੋਂ ਜਵਾਬ ਦਿੱਤਾ, ਉਹ ਸੁਣ ਕੇ ਨੂੰਹ ਅਤੇ ਪੁੱਤ ਦੋਵੇਂ ਹੀ ਬੜੇ ਸ਼ਰਮਿੰਦੇ ਹੋਏ। ਮਾਂ ਦਾ ਉਹ ਜਵਾਬ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਸੀ। ਮਾਂ ਕਹਿਣ ਲੱਗੀ, ਪੁੱਤ, ਖੀਰ ਪੂੜੀਆਂ ਖਾਣ ਦੇ ਲਈ ਮਰਨਾ ਪੈਂਦਾ ਹੈ। ਇਹ ਸਾਰੀਆਂ ਚੀਜ਼ਾਂ ਮਰਨ ਤੋਂ ਬਾਅਦ ਬਜ਼ੁਰਗਾਂ ਨੂੰ ਮਿਲਦੀਆਂ ਨੇ, ਜਿਉਂਦੇ ਜੀ ਉਹਨਾਂ ਦੇ ਨਸੀਬ ਦੇ ਵਿੱਚ ਨਹੀਂ ਹੁੰਦੀਆਂ। ਇਹ ਗੱਲ ਸੁਣ ਕੇ ਕਹਿੰਦੇ ਉਸ ਔਰਤ ਦਾ ਪੁੱਤਰ ਅਤੇ ਨੂੰਹ ਦੋਵੇਂ ਬੜੇ ਸ਼ਰਮਿੰਦੇ ਹੋਏ, ਨੀਵੀਂ ਪਾ ਲਈ। ਸੋ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਭੁੱਖ ਦਾ ਸੰਬੰਧ ਜਿਉਂਦੇ ਸਰੀਰ ਦੇ ਨਾਲ ਆ। ਜੇਕਰ ਆਪਣੇ ਮਾਪਿਆਂ ਦਾ ਆਸ਼ੀਰਵਾਦ ਚਾਹੀਦਾ ਏ, ਜੇ ਆਪਣੇ ਮਾਪਿਆਂ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਖੁਸ਼ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ, ਤਾਂ ਫਿਰ ਉਹਨਾਂ ਦੇ ਜਿਉਂਦਿਆਂ ਦੀ ਸੇਵਾ ਕਰੋ, ਜਿਉਂਦਿਆਂ ਦੀ ਦੇਖਭਾਲ ਕਰੋ। ਮਰਿਆਂ ਤੋਂ ਬਾਅਦ ਅਸੀਂ ਉਹਨਾਂ ਦੇ ਨਾਮ ਦਾ ਜੋ ਮਰਜ਼ੀ ਕਰ ਲਈਏ, ਉਹਨਾਂ ਤੱਕ ਕੁਝ ਨਹੀਂ ਪਹੁੰਚਣਾ। ਭਾਵੇਂ ਵੰਨ ਸਵੰਨੇ ਪਕਵਾਨ ਬਣਾ ਲਈਏ, ਭਾਵੇਂ ਅਸੀਂ ਉਹਨਾਂ ਦੇ ਨਾਮ ਦਾ ਦਾਨ ਪੁੰਨ ਕਰ ਲਈਏ, ਭਾਵੇਂ ਉਹਨਾਂ ਦੇ ਨਾਮ ਦਾ ਸੋਨਾ ਦਾਨ ਕਰ ਲਈਏ, ਕੁਝ ਵੀ ਉਹਨਾਂ ਤੱਕ ਨਹੀਂ ਪਹੁੰਚਣਾ। ਇਹ ਸਿਰਫ ਆਪਣੇ ਮਨ ਦੇ ਵਹਿਮ ਨੇ। ਕੁਝ ਲੋਕ ਡਰ ਦੇ ਮਾਰੇ ਇਹ ਕੰਮ ਕਰਦੇ ਨੇ ਕਿ ਸਾਡੇ ਬਜ਼ੁਰਗ ਸਾਡੇ ਨਾਲ ਨਾਰਾਜ਼ ਹੋ ਜਾਣਗੇ, ਸਾਡੇ ਬਜ਼ੁਰਗ ਭੂਤ ਬਣ ਕੇ ਸਾਨੂੰ ਚਿੰਬੜ ਜਾਣਗੇ। ਪਰ ਨਾ ਜੀ, ਮਾਪੇ ਹਮੇਸ਼ਾ ਆਪਣੀ ਔਲਾਦ ਦਾ ਭਲਾ ਚਾਹੁੰਦੇ ਨੇ। ਜੇਕਰ ਮਰਿਆਂ ਤੋਂ ਬਾਅਦ ਉਹ ਸਾਡੇ ਲਈ ਕੁਝ ਕਰ ਸਕਦੇ ਹੋਏ ਨਾ, ਤਾਂ ਉਹ ਸਾਨੂੰ ਦੁਆਵਾਂ ਅਸੀਸਾਂ ਹੀ ਦੇਣਗੇ। ਮਾਪੇ ਆਪਣੇ ਬੱਚਿਆਂ ਦੀਆਂ ਹਰ ਗਲਤੀਆਂ ਨਾਦਾਨੀਆਂ ਨੂੰ ਮਾਫ ਕਰ ਦਿੰਦੇ ਨੇ। ਮਾਪੇ ਕਦੇ ਵੀ ਆਪਣੇ ਬੱਚਿਆਂ ਦਾ ਮਾੜਾ ਨਹੀਂ ਸੋਚਦੇ, ਉਹਨਾਂ ਨੂੰ ਬਦਦੁਆ ਨਹੀਂ ਦਿੰਦੇ। ਪਰ ਜਦੋਂ ਬੱਚੇ ਆਪਣੇ ਮਾਪਿਆਂ ਦਾ ਦਿਲ ਦੁਖਾਉਂਦੇ ਆ, ਤਾਂ ਇਹ ਪੂਰੀ ਕੁਦਰਤ ਕਾਇਨਾਤ ਉਹਨਾਂ ਬੱਚਿਆਂ ਦੇ ਨਾਲ ਨਾਰਾਜ਼ ਹੋ ਜਾਂਦੀ ਆ।
ਕਿਉਂਕਿ ਪਰਮਪਿਤਾ ਪਰਮਾਤਮਾ ਨੇ ਖੁਦ ਸਾਨੂੰ ਇਹ ਸੰਦੇਸ਼ ਦਿੱਤਾ ਹੈ ਕਿ ਤੁਹਾਡੀ ਪਹਿਲੀ ਸੇਵਾ, ਤੁਹਾਡਾ ਪਹਿਲਾ ਰੱਬ ਤੁਹਾਡੇ ਘਰ ਦੇ ਵਿੱਚ ਤੁਹਾਡੇ ਮਾਪਿਆਂ ਦੇ ਰੂਪ ਦੇ ਵਿੱਚ ਆ। ਜਿਹਨੇ ਮਾਂ-ਬਾਪ ਦੀ ਸੇਵਾ ਕਰ ਲਈ, ਮਾਂ-ਬਾਪ ਦੀਆਂ ਆਂਦਰਾਂ ਨੂੰ ਠੰਡਾ ਰੱਖਿਆ, ਸਮਝੋ ਉਹਦਾ ਰੱਬ ਉਹਦੇ ਤੇ ਖੁਸ਼ ਆ, ਉਹਨੇ ਰੱਬ ਖੁਸ਼ ਕਰ ਲਿਆ। ਇਸ ਕਰਕੇ ਜਿਉਂਦੇ ਮਾਪਿਆਂ ਦੀ ਸੇਵਾ ਕਰਨੀ ਆ। ਹਾਂ, ਆਪਾਂ ਪੰਡਤਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਂਦੇ ਆ, ਕਿਸੇ ਲੋੜਵੰਦ ਨੂੰ ਭੋਜਨ ਪ੍ਰਸ਼ਾਦਾ ਛਕਾਉਂਦੇ ਆ ਜਾਂ ਕਿਸੇ ਵੀ ਪ੍ਰਕਾਰ ਦਾ ਦਾਨ ਪੁੰਨ ਕਰਦੇ ਆ, ਇਹ ਮਾੜੀ ਗੱਲ ਨਹੀਂ ਆ, ਕਰਨਾ ਚਾਹੀਦਾ ਏ। ਸਾਧੂ ਸੰਤ ਫਕੀਰਾਂ ਦੀ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਦੀ ਸੇਵਾ ਕੀਤਿਆਂ ਸਾਨੂੰ ਬਹੁਤ ਫਲ ਮਿਲਦਾ ਏ। ਜੇਕਰ ਕੋਈ ਵੀ ਭਜਨ ਬੰਦਗੀ ਕਰਨ ਵਾਲਾ ਸੰਤ ਫਕੀਰ, ਕੋਈ ਬ੍ਰਾਹਮਣ, ਕੋਈ ਪੰਡਤ ਆ, ਤਾਂ ਉਹਨੂੰ ਜ਼ਰੂਰ ਭੋਜਨ ਪ੍ਰਸ਼ਾਦਾ ਛਕਾਓ, ਉਹਦਾ ਸਤਿਕਾਰ ਕਰੋ, ਉਹਦੀ ਸੇਵਾ ਕਰੋ। ਜੇਕਰ ਤੁਹਾਡੇ ਆਸ-ਪਾਸ ਕੋਈ ਲੋੜਵੰਦ ਆ, ਕੋਈ ਗਰੀਬ ਆ, ਉਹਦੀ ਸੇਵਾ ਕਰੋ, ਉਹਨੂੰ ਕੱਪੜੇ ਦਾ ਦਾਨ ਕਰੋ, ਉਹਨੂੰ ਭੋਜਨ ਪ੍ਰਸ਼ਾਦਾ ਛਕਾਓ। ਜੇ ਪੈਸੇ ਦੇ ਨਾਲ ਉਹਦੀ ਮਦਦ ਕਰ ਸਕਦੇ ਹੋ, ਉਹਦੀ ਪੈਸੇ ਦੇ ਨਾਲ ਮਦਦ ਕਰੋ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਵੀ ਐਸਾ ਮਰੀਜ਼ ਹੈ ਜੋ ਪੈਸੇ ਦੀ ਕਮੀ ਕਰਕੇ ਆਪਣਾ ਇਲਾਜ ਨਹੀਂ ਕਰਾ ਸਕਦਾ, ਉਹਨੂੰ ਤੁਸੀਂ ਉਹਦਾ ਇਲਾਜ ਕਰਨ ਦੇ ਵਿੱਚ ਮਦਦ ਕਰੋ ਜਿੰਨੀ ਵੀ ਕਰ ਸਕਦੇ ਹੋ। ਤੁਹਾਡੇ ਆਸ-ਪਾਸ ਕੋਈ ਐਸਾ ਹੋਣਹਾਰ ਬੱਚਾ ਏ ਜੋ ਪੈਸੇ ਦੀ ਕਮੀ ਦੇ ਕਰਕੇ ਆਪਣੀ ਪੜ੍ਹਾਈ ਨਹੀਂ ਕਰ ਪਾ ਰਿਹਾ, ਤੁਸੀਂ ਉਹਦੀ ਪੜ੍ਹਾਈ ਦੇ ਵਿੱਚ ਉਹਦੀ ਮਦਦ ਕਰੋ, ਉਹਦੀਆਂ ਫੀਸਾਂ ਦਿਓ, ਉਹਨੂੰ ਕਿਤਾਬਾਂ ਲਿਆ ਕੇ ਦਿਓ, ਉਹਨੂੰ ਸਕੂਲ ਦੇ ਵਿੱਚ ਪਾਈ ਜਾਣ ਵਾਲੀ ਡਰੈਸ ਵਰਦੀ ਲਿਆ ਕੇ ਦਿਓ, ਤੁਹਾਨੂੰ ਬਹੁਤ ਪੁੰਨ ਮਿਲੇਗਾ। ਪਰ ਇਹ ਸਾਰੇ ਕੰਮ ਕਿਸੇ ਵਹਿਮ ਭਰਮ ਦੇ ਚੱਲਦਿਆਂ ਨਹੀਂ ਕਰਨੇ। ਇਹ ਸੋਚ ਕੇ ਨਹੀਂ ਕਰਨਾ ਵੀ ਜੇ ਅਸੀਂ ਆਪਣੇ ਬਜ਼ੁਰਗਾਂ ਦੇ, ਆਪਣੇ ਵੱਡ ਵਡੇਰਿਆਂ ਦੇ ਜਾਂ ਜੋ ਵੀ ਅਕਾਲ ਚਲਾਣਾ ਕਰਕੇ ਨੇ ਉਹਨਾਂ ਦੇ ਨਾਮ ਦਾ ਦਾਨ ਪੁੰਨ ਕਰਾਂਗੇ ਤਾਂ ਇਹ ਦਾਨ ਪੁੰਨ ਉਹਨਾਂ ਤੱਕ ਪਹੁੰਚੇਗਾ, ਉਹਨਾਂ ਦੀ ਖੁਸ਼ੀ ਸਾਨੂੰ ਮਿਲੇਗੀ, ਉਹਨਾਂ ਦੀ ਖੁਸ਼ੀ, ਉਹਨਾਂ ਦਾ ਆਸ਼ੀਰਵਾਦ ਸਾਨੂੰ ਜਿਉਂਦੇ ਜੀ ਮਿਲਣਾ ਹੈ ਜਦੋਂ ਆਪਾਂ ਉਹਨਾਂ ਦੇ ਜਿਉਂਦਿਆਂ ਦੀ ਸੇਵਾ ਕਰਾਂਗੇ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਅੱਜ ਦੀ ਵੀਡੀਓ ਦੇ ਇਸ ਮੈਸੇਜ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਅਤੇ ਇਸ ਗੱਲ ਤੇ ਅਮਲ ਕਰੋਗੇ। ਜਿਉਂਦੇ ਮਾਪਿਆਂ ਦੀ ਸੇਵਾ ਦੇ ਵਿੱਚ ਹੀ ਸਾਰੇ ਫਲ ਨੇ। ਫਿਰ ਆਓ ਆਪਾਂ ਵੀ ਆਪਣੇ ਜਿਉਂਦੇ ਮਾਪਿਆਂ ਦੀ ਸੇਵਾ ਕਰੀਏ। ਕਿਤੇ ਮਹੀਨੇ ਦੇ ਵਿੱਚ ਇੱਕ ਦਿਨ ਹੀ ਉਹਨਾਂ ਦੀ ਪਸੰਦ ਦਾ ਭੋਜਨ ਪ੍ਰਸ਼ਾਦਾ ਆਪਣੇ ਘਰ ਦੇ ਵਿੱਚ ਬਣਾਓ। ਉਹਨਾਂ ਨੂੰ ਪੁੱਛ ਕੇ ਬਣਾਓ ਕਿ ਮਾਤਾ ਜੀ, ਪਿਤਾ ਜੀ, ਅੱਜ ਤੁਹਾਡੀ ਮਰਜ਼ੀ ਦਾ ਭੋਜਨ ਪ੍ਰਸ਼ਾਦਾ ਬਣਨਾ ਹੈ, ਦੱਸੋ ਅੱਜ ਘਰ ਦੇ ਵਿੱਚ ਕੀ ਬਣਾਈਏ, ਤੁਹਾਡਾ ਕੀ ਖਾਣ ਨੂੰ ਮਨ ਕਰ ਰਿਹਾ ਹੈ। ਦੇਖਣਾ ਜਦੋਂ ਤੁਸੀਂ ਇਸ ਤਰ੍ਹਾਂ ਪੁੱਛੋਗੇ ਨਾ, ਉਹਨਾਂ ਦੇ ਮਨ ਨੂੰ ਕਿੰਨੀ ਖੁਸ਼ੀ ਮਿਲੇਗੀ। ਆਪਾਂ ਕੀ ਕਰਦੇ ਹਾਂ, ਕਦੇ ਵੀ ਆਪਣੇ ਘਰ ਦੇ ਬਜ਼ੁਰਗਾਂ ਦੀ ਪਸੰਦ ਜਾਂ ਨਾ ਪਸੰਦ ਬਾਰੇ ਨਹੀਂ ਪੁੱਛਦੇ। ਬੱਚਿਆਂ ਦੀ ਪਸੰਦ ਦਾ ਭੋਜਨ ਬਣ ਜਾਂਦਾ ਹੈ, ਪਤੀ ਦੀ ਪਸੰਦ ਦਾ ਭੋਜਨ ਬਣ ਜਾਂਦਾ ਹੈ, ਪਰ ਬਜ਼ੁਰਗਾਂ ਨੂੰ ਪੁੱਛਿਆ ਹੀ ਨਹੀਂ ਜਾਂਦਾ। ਬਸ ਜਦੋਂ ਹੀ ਬੰਦਾ ਬੁਢਾਪੇ ਦੇ ਵਿੱਚ ਆਉਂਦਾ ਹੈ ਤਾਂ ਉਹਨੂੰ ਇਹ ਕਹਿ ਕੇ ਹੀ ਸਭ ਕੁਝ ਖਾਣ ਤੋਂ ਮਨਾ ਕਰ ਦਿੱਤਾ ਜਾਂਦਾ ਵੀ ਇਹਨੂੰ ਤਾਂ ਪਚਣਾ ਨਹੀਂ ਆ।
ਮੰਨਦੇ ਹਾਂ ਵੀ ਚਲੋ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਵੀ ਜ਼ਰੂਰੀ ਆ, ਪਰ ਬਿਲਕੁਲ ਉਹਨਾਂ ਨੂੰ ਚੀਜ਼ਾਂ ਦੇ ਲਈ ਤਰਸਾਉਣਾ ਤੇ ਨਹੀਂ ਨਾ ਚਾਹੀਦਾ। ਜੋ ਚੀਜ਼ਾਂ ਉਹਨਾਂ ਨੂੰ ਪਸੰਦ ਨੇ, ਤੁਸੀਂ ਆਪਣੇ ਹਿਸਾਬ ਦੇ ਨਾਲ ਬਣਾ ਕੇ ਉਹਨਾਂ ਨੂੰ ਦਿਓ, ਤਾਂ ਜੋ ਉਹਨਾਂ ਦੀ ਸਿਹਤ ਦਾ ਨੁਕਸਾਨ ਵੀ ਨਾ ਹੋਵੇ ਅਤੇ ਉਹਨਾਂ ਨੂੰ ਉਹਨਾਂ ਦੀ ਪਸੰਦ ਦਾ ਭੋਜਨ ਵੀ ਖਾਣ ਨੂੰ ਮਿਲ ਜਾਵੇ। ਕਦੇ ਵੀ ਉਹਨਾਂ ਨੂੰ ਕਿਸੇ ਚੀਜ਼ ਦੇ ਲਈ ਤਰਸਾਵੋ ਨਾ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ, ਸੇਵਾ ਕਰਨੀ ਆ, ਕਿਉਂਕਿ ਜਿਉਂਦੇ ਮਾਪਿਆਂ ਦੀ ਸੇਵਾ ਦਾ ਫਲ ਸਾਨੂੰ ਮਿਲਣਾ ਹੈ। ਉਹਨਾਂ ਦੇ ਮਰਿਆਂ ਤੋਂ ਬਾਅਦ ਅਸੀਂ ਜੋ ਮਰਜ਼ੀ ਕਰ ਲਈਏ, ਉਹਦਾ ਫਲ ਸਾਨੂੰ ਪ੍ਰਾਪਤ ਨਹੀਂ ਹੋਵੇਗਾ। ਜਿਉਂਦੇ ਮਾਪਿਆਂ ਦੀ ਸੇਵਾ ਕਰਕੇ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀਆਂ ਅਸੀਸਾਂ ਖੱਟ ਲਈਏ, ਕਿਉਂਕਿ ਸਾਨੂੰ ਤਾਂ ਘਰੇ ਹੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਸਭ ਤੋਂ ਵੱਡੀ ਸੇਵਾ, ਸਭ ਤੋਂ ਉੱਤਮ ਸੇਵਾ ਸਾਡੇ ਘਰ ਤੋਂ ਸ਼ੁਰੂ ਹੁੰਦੀ ਆ, ਸਾਡੇ ਮਾਪਿਆਂ ਦੇ ਰੂਪ ਦੇ ਵਿੱਚ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਤੁਸੀਂ ਅੱਜ ਦੀ ਇਸ ਵੀਡੀਓ ਨੂੰ ਪਸੰਦ ਕਰੋਗੇ, ਅੱਜ ਦੀ ਇਸ ਵੀਡੀਓ ਦੇ ਮੈਸੇਜ ਨੂੰ ਸਮਝ ਗਏ ਹੋਵੋਗੇ ਅਤੇ ਇਹਨਾਂ ਗੱਲਾਂ ਦੇ ਉੱਤੇ ਅਮਲ ਵੀ ਕਰੋਗੇ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਮਾਤਾ ਪਿਤਾ ਦੇ ਲਈ ਸੋਹਣੇ ਸੋਹਣੇ ਕੁਝ ਸ਼ਬਦ ਜ਼ਰੂਰ ਲਿਖਿਓ, ਜਾਂ ਫਿਰ ਵਾਹਿਗੁਰੂ ਜੀ ਲਿਖ ਦੇਣਾ, ਜਾਂ ਆਪਣੇ ਮਾਤਾ ਪਿਤਾ ਦਾ ਨਾਮ ਲਿਖ ਦੇਣਾ। ਸਾਨੂੰ ਇਹ ਦੇਖ ਕੇ ਬੜਾ ਚੰਗਾ ਲੱਗੇਗਾ। ਅਤੇ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ, ਕਿਸੇ ਗੱਲ ਕਰਕੇ ਤੁਹਾਡੇ ਮਨ ਨੂੰ ਠੇਸ ਪਹੁੰਚੀ ਆ, ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਸੰਗਤ ਜੀ, ਕੋਈ ਵੀ ਵੀਡੀਓ ਬਣਾਉਣ ਦੇ ਪਿੱਛੇ ਦਾ ਮਕਸਦ ਕਦੇ ਇਹ ਨਹੀਂ ਹੁੰਦਾ ਕਿ ਕਿਸੇ ਦੀਆਂ ਭਾਵਨਾਵਾਂ ਨੂੰ, ਕਿਸੇ ਦੇ ਮਨ ਨੂੰ ਕਿਸੇ ਕਿਸਮ ਦੀ ਕੋਈ ਠੇਸ ਪਹੁੰਚੇ। ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਕਿ ਸਾਨੂੰ ਚੰਗੀ ਸਿੱਖਿਆ, ਚੰਗੀ ਸੇਧ ਮਿਲ ਸਕੇ। ਜੋ ਸ਼ਰਾਧ ਕਰਦੇ ਨੇ, ਜੋ ਆਪਣੇ ਪਿੱਤਰਾਂ ਦੇ, ਬਜ਼ੁਰਗਾਂ ਦੇ ਨਾਮ ਦੀ ਰੋਟੀ ਕੱਢਦੇ ਨੇ, ਆਪਾਂ ਉਹਨਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਹੇ। ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਿਉਂਦੇ ਮਾਪਿਆਂ ਦੀ ਸੇਵਾ ਕਰਨੀ ਆ, ਕਿਉਂਕਿ ਜੇ ਆਪਾਂ ਜਿਉਂਦੇ ਮਾਪਿਆਂ ਦੀ ਸੇਵਾ ਕਰ ਲਈ, ਜਿਉਂਦੇ ਮਾਪਿਆਂ ਦੀ ਖੁਸ਼ੀ ਹਾਸਲ ਕਰ ਲਈ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ, ਸੁੱਖ ਹੀ ਸੁੱਖ ਹੋਣਗੇ। ਕਿਉਂਕਿ ਮਹਾਂਪੁਰਖ ਜੀ, ਸਾਡੇ ਬਜ਼ੁਰਗ, ਸਾਡੇ ਵੱਡ ਵਡੇਰੇ ਹਮੇਸ਼ਾ ਇਹੋ ਸਮਝਾਉਂਦੇ ਆ ਵੀ ਜਿਨ੍ਹਾਂ ਨੇ ਮਾਪਿਆਂ ਦੀਆਂ ਆਂਦਰਾਂ ਨੂੰ ਠੰਡਾ ਰੱਖਿਆ, ਆਪਣੇ ਮਾਪਿਆਂ ਦੀਆਂ ਆਂਦਰਾਂ ਨੂੰ ਖੁਸ਼ ਕੀਤਾ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਇਹ ਪੂਰੀ ਕੁਦਰਤ ਕਾਇਨਾਤ ਹਮੇਸ਼ਾ ਖੁਸ਼ ਰਹਿੰਦੀ ਆ। ਉਹਨਾਂ ਦੇ ਰਸਤੇ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੁੰਦੀਆਂ, ਕਿਉਂਕਿ ਮਾਪਿਆਂ ਦੀਆਂ ਦੁਆਵਾਂ ਅਸੀਸਾਂ ਦੇ ਵਿੱਚ ਬੜੀ ਤਾਕਤ ਆ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ।